ਬਾਈ ਇਹ ਪੰਜਾਬ ਵਾਲੀਆਂ ਜਰਸੀ ਵੱਛੀਆਂ, ਤਿੰਨ ਵੱਛੀਆਂ, ਇੱਕ ਬਿਸਕੁਟੀ ਕਲਰ 'ਚ ਤੇ ਦੋ ਕੌਫੀ ਕਲਰ 'ਚ ਆ ਬਾਈ। ਆਹ ਜਰਸੀ ਸਾਲ ਦੀ ਵੱਛੀ ਆ ਬਾਈ ਇਹ। ਇਹਦੀ ਅੱਜ AI ਕਰਵਾਤੀ, 40 146 ਦਾ ਸੀਮਨ ਲਵਾਤਾ ਡੈਨਮਾਰਕ ਦਾ। ਚਾਰ ਹੀ ਥਣ ਆ, ਕੋਈ ਫੋਰ ਛਾਂਗ ਨਹੀਂ, ਪੂਰੇ ਵੱਡੇ ਕੱਦ ਕਾਠ ਵਾਲੀ ਰਾਜੀ ਪਲੀ ਵੈੜ ਆ। ਆਹ ਥਣ ਦੇਖ ਸਕਦੇ ਆ ਨੇੜੇ ਤੋਂ, ਚਾਰ ਹੀ ਥਣ ਲੱਗਿਆ, ਕੋਈ ਫੋਰ ਛਾਂਗ ਨਹੀਂ। ਥਣ ਦੇਖ ਸਕਦੇ ਆ ਥਣਾਂ ਦੀ ਕੁਆਲਿਟੀ ਪੂਰੇ ਗੈਪ ਤੇ, ਪੂਰੇ ਵੱਡੇ ਕੱਦ ਕਾਠ ਵਾਲੀ ਵੱਛੀ ਆ, ਪੂਰੀ ਪਿਓਰ, ਛੋਟੇ ਛੋਟੇ ਕੰਨਾਂ ਵਾਲੀ ਬੋਦੀ ਵਾਲੀ ਜਰਸੀ ਵੱਛੀ ਆ। ਕੱਦ ਕਾਠ ਬਹੁਤ ਸੋਹਣਾ ਹੋਵੇ। ਇੱਕ ਬਾਈ ਜੀ ਆ ਕੌਫੀ ਕਲਰ ਜਰਸੀ ਵੱਛੀ ਆ, ਇਹ 10 ਮਹੀਨਿਆਂ ਦੀ ਵੱਛੀ ਆ ਜੀ। ਇਹ ਵੀ ਬੋਦੀ ਵਾਲੀ ਵੱਛੀ ਆ, ਬਹੁਤ ਸੋਹਣੀ ਬਰੀਡ ਆ। ਕੰਨ ਵੇਖ ਸਕਦੇ ਆ, ਛੋਟਾ ਗੋਲ ਬੋਦੀ ਵਾਲੀ ਜਰਸੀ ਵੱਛੀ ਆ। ਚਾਰ ਹੀ ਥਣ ਇਹਦੇ ਲੱਗਿਆ, ਕੋਈ ਫੋਰ ਛਾਂਗ ਇਹਦੇ ਨਹੀਂ। ਥਣਾਂ ਥੁਣਾਂ ਦਾ ਗੈਪ ਦੇਖ ਸਕਦੇ ਆ, ਕੋਈ ਫੋਰ ਛਾਂਗ ਨਹੀਂ। ਇੱਕ ਬਾਈ ਆ ਛੋਟਾ ਬੱਚਾ, ਇਹ 5 ਮਹੀਨਿਆਂ ਦੀ ਵੱਛੀ ਹੈ, ਇਹ ਵੀ ਕੌਫੀ ਕਲਰ ਜਰਸੀ ਹੈ। ਇਹਦੇ ਵੀ ਚਾਰ ਹੀ ਥਣ ਲੱਗੇ, ਕੋਈ ਫੋਰ ਛਾਂਗ ਨਹੀਂ। ਚਾਰ ਹੀ ਥਣ ਲੱਗਿਆ, ਕੋਈ ਫੋਰ ਛਾਂਗ ਇਹਦੇ ਨਹੀਂ।